ਤੁਸੀਂ ਜੁੜੇ ਹੋ Virasat ਦੇ ਨਾਲ ਤੇ ਮੈਂ ਹਾਂ ਰਾਜਵਿੰਦਰ ਕੌਰ। ਕਹਿੰਦੇ ਨੇ ਕਿ ਰੋਟੀ, ਕੱਪੜਾ ਤੇ ਮਕਾਨ ਮਨੁੱਖ ਦੀਆਂ ਮੁੱਢਲੀਆਂ ਲੋੜਾਂ ਨੇ ਤੇ ਸੱਚ ਵੀ ਹੈ, ਕਿਉਂਕਿ ਇਹਨਾਂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋ ਸਕਦਾ ਤੇ ਘਰ ਹਰ ਇੱਕ ਲਈ ਬਹੁਤ ਜ਼ਿਆਦਾ ਮਹੱਤਤਾ ਰੱਖਦਾ, ਬਹੁਤ ਖਾਸ ਹੁੰਦਾ ਘਰ ਹਰ ਇੱਕ ਦੇ ਲਈ, ਕਿਉਂਕਿ ਅਸੀਂ ਕਿਤੇ ਵੀ ਜਾਂਦੇ ਹਾਂ, ਜਦ ਤੱਕ ਘਰ ਵਾਪਸ ਨਹੀਂ ਆਉਂਦੇ ਤਾਂ ਸਾਨੂੰ ਘਰ ਦੀ ਤਾਂਘ ਰਹਿੰਦੀ ਹੈ, ਘਰ ਦੀ ਖਿੱਚ ਰਹਿੰਦੀ ਹੈ। ਪਰ ਘਰ ਤਦ ਹੀ ਘਰ ਹੁੰਦਾ ਜਦ ਇਸ ਦੇ ਵਿੱਚ ਰਿਸ਼ਤਿਆਂ ਦੀ ਸਾਂਝ ਹੋਵੇ, ਸਾਰੇ ਮਿਲ ਜੁਲ ਕੇ ਰਹਿੰਦੇ ਹੋਣ। ਕਹਿੰਦੇ ਨੇ ਕਿ ਜਦੋਂ ਘਰ ਕੱਚੇ ਸੀ, ਲੋਕਾਂ ਦੇ ਰਿਸ਼ਤੇ ਪੱਕੇ ਸੀ ਤੇ ਹੌਲੀ-ਹੌਲੀ ਜਿਵੇਂ ਪੱਕੇ ਘਰ ਬਣਨ ਲੱਗੇ ਤਾਂ ਲੋਕਾਂ ਦੇ ਰਿਸ਼ਤੇ ਕੱਚੇ ਹੋਣ ਲੱਗੇ। ਪਹਿਲਾਂ ਪਹਿਲ ਕੱਚੇ ਘਰ ਹੁੰਦੇ ਸੀ ਤੇ ਅੱਜ ਤੁਸੀਂ ਪਿੰਡ ਦੇ ਵਿੱਚ ਕਿਤੇ ਵੀ ਨਿਗਾਹ ਮਾਰੋਗੇ ਤਾਂ ਤੁਹਾਨੂੰ ਕਿਤੇ ਵੀ ਕੱਚਾ ਘਰ ਨਹੀਂ ਮਿਲੇਗਾ। ਉਸ ਤੋਂ ਬਾਅਦ ਲੋਕਾਂ ਨੇ ਪੱਕੇ ਘਰ ਬਣਾਉਣੇ ਸ਼ੁਰੂ ਕਰਤੇ ਤੇ ਪੱਕੇ ਘਰਾਂ ਦੇ ਵਿੱਚ ਵੀ ਜਿਸ ਤਰ੍ਹਾਂ ਬਾਲਿਆਂ ਦੀਆਂ ਛੱਤਾਂ ਪਾਈਆਂ ਜਾਂਦੀਆਂ ਸੀ ਤਾਂ ਇੱਕ ਬਰਾਂਡਾ ਪਾ ਕੇ ਖੁੱਲ੍ਹਾ ਜਿਹਾ ਬਰਾਂਡਾ ਬਣਾਇਆ ਜਾਂਦਾ ਸੀ। ਸਾਰਿਆਂ ਦੇ ਹੀ ਨਕਸ਼ਾ ਆਲਮੋਸਟ ਮਿਲਦਾ ਜੁਲਦਾ ਹੁੰਦਾ ਸੀ ਤੇ ਉੱਤੇ ਚੁਬਾਰਾ ਪਾਇਆ ਹੁੰਦਾ ਸੀ। ਪਰ ਅੱਜ ਤੁਹਾਨੂੰ ਕਿਤੇ ਵੀ ਚੁਬਾਰਾ ਦੇਖਣ ਨੂੰ ਨਹੀਂ ਮਿਲੇਗਾ। ਉਸ ਤੋਂ ਬਾਅਦ ਲੋਕਾਂ ਨੇ ਕੋਠੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਕੋਠੀਆਂ ਤੋਂ ਹੌਲੀ-ਹੌਲੀ ਲੋਕ ਹਵੇਲੀਆਂ ਵੱਲ ਚਲੇ ਗਏ। ਪਰ ਜਿਵੇਂ-ਜਿਵੇਂ ਇਸ ਘਰ ਬਣਾਉਣ ਦੀ ਵਿਧੀ ਦੇ ਵਿੱਚ ਬਦਲਾਅ ਆਉਂਦਾ ਗਿਆ, ਉਵੇਂ-ਉਵੇਂ ਜਿਹੜੇ ਸਾਡੇ ਰਿਸ਼ਤੇ ਆ, ਅਸੀਂ ਇੱਕ ਦੂਸਰੇ ਤੋਂ ਦੂਰ ਹੁੰਦੇ ਗਏ। ਅੱਜ ਪਰਿਵਾਰ ਦੇ ਵਿੱਚ ਜੇਕਰ ਪੰਜ ਜੀ ਨੇ ਤੇ ਪੰਜਾਂ ਦੇ ਕਮਰੇ ਅਲੱਗ-ਅਲੱਗ ਨੇ ਤੇ ਹਰ ਕੋਈ ਆਪਣੇ ਤੱਕ ਹੀ ਸੀਮਿਤ ਹੈ। ਕਹਿ ਲਓ ਕਿ ਸਾਡੀਆਂ ਮਜਬੂਰੀਆਂ ਜਾਂ ਰੁਝੇਵਿਆਂ ਕਾਰਨ ਅੱਜ ਕਿਸੇ ਕੋਲ ਵੀ ਕਿਸੇ ਨਾਲ ਗੱਲ ਕਰਨ ਦਾ ਸਮਾਂ ਨਹੀਂ ਹੈ। ਪਰ ਜਦ ਕੱਚੇ ਘਰ ਹੁੰਦੇ ਸੀ, ਲੋਕਾਂ ਦੇ ਰਿਸ਼ਤੇ ਪੱਕੇ ਹੁੰਦੇ ਸੀ, ਇੱਕ ਪਰਿਵਾਰਕ ਸਾਂਝ ਹੁੰਦੀ ਸੀ, ਲੋਕ ਮਿਲ ਜੁਲ ਕੇ ਕੰਮ ਕਰਦੇ ਸੀ। ਘਰ ਇੱਕ ਅਜਿਹੀ ਥਾਂ ਜਿੱਥੇ ਅਸੀਂ ਸਕੂਨ ਮਹਿਸੂਸ ਕਰਦੇ ਹਾਂ, ਜਿੱਥੇ ਰਿਸ਼ਤਿਆਂ ਦੀ ਸਾਂਝ ਹੁੰਦੀ ਹੈ, ਅਸੀਂ ਰਿਸ਼ਤਿਆਂ ਦੇ ਵਿੱਚ ਪਰੋਏ ਹੁੰਦੇ ਹਾਂ। ਪ੍ਰਿੰਸੀਪਲ ਸੰਤ ਸਿੰਘ ਸੇਖੋਂ ਵੀ ਲਿਖਦੇ ਨੇ ਕਿ ਘਰ ਇੱਟਾਂ ਜਾਂ ਵੱਟਿਆਂ ਦੇ ਬਣੇ ਕੋਠੇ ਨੂੰ ਨਹੀਂ ਕਹਿੰਦੇ, ਘਰ ਉਹ ਜਗ੍ਹਾ ਹੈ ਜਿੱਥੇ ਮਨੁੱਖ ਦੀਆਂ ਪਿਆਰ ਦੀਆਂ ਸੱਧਰਾਂ ਪਲਪਦੀਆਂ ਨੇ। ਪਰ ਅੱਜ ਘਰ ਦੀ ਪਰਿਭਾਸ਼ਾ ਬਦਲ ਗਈ ਹੈ। ਅੱਜ ਲੋਕ ਪੱਕੇ ਤੇ ਆਲੀਸ਼ਾਨ ਘਰਾਂ ਦੇ ਵਿੱਚ ਰਹਿੰਦੇ ਨੇ, ਆਲੀਸ਼ਾਨ ਘਰ ਬਣਾਉਣ ਲੱਗ ਪਏ ਨੇ। ਪਰ ਜਿਵੇਂ-ਜਿਵੇਂ ਪੱਕੇ ਘਰ ਬਣਦੇ ਗਏ, ਰਿਸ਼ਤਿਆਂ ਦੇ ਵਿੱਚ ਦੂਰੀ ਵੱਧਦੀ ਗਈ। ਜੇਕਰ ਕੁਝ ਦਹਾਕੇ ਪਿੱਛੇ ਝਾਤ ਮਾਰੀਏ ਤਾਂ ਕਰੀਬ ਤਿੰਨ ਦਹਾਕੇ ਪਹਿਲਾਂ ਲੋਕ ਮਿੱਟੀ ਦੇ ਬਣੇ ਕੱਚੇ ਘਰਾਂ ਦੇ ਵਿੱਚ ਰਹਿੰਦੇ ਸੀ। ਕੱਚੇ ਘਰਾਂ ਅੰਦਰ ਵਸਦਾ ਹਰ ਰਿਸ਼ਤਾ ਪਿਆਰ ਤੇ ਯਕੀਨ ਵਾਲਾ ਸੀ ਤੇ ਕਿਹਾ ਜਾਂਦਾ ਸੀ ਕਿ ਘਰ ਕੱਚੇ ਹੁੰਦੇ ਸੀ ਤੇ ਰਿਸ਼ਤੇ ਪੱਕੇ ਹੁੰਦੇ ਸੀ। ਕੱਚੇ ਘਰਾਂ ਅੰਦਰ ਉਸ ਸਮੇਂ ਜਗ੍ਹਾ ਭਾਵੇਂ ਬਹੁਤ ਘੱਟ ਹੁੰਦੀ ਸੀ, ਪਰ ਕੱਚੇ ਘਰਾਂ ਅੰਦਰ ਰਹਿਣ ਵਾਲੇ ਪਰਿਵਾਰਾਂ ਦੇ ਦਿਲ ਬਹੁਤ ਵੱਡੇ ਹੁੰਦੇ ਸੀ। ਅੱਜ ਕਰੋੜਾਂ ਰੁਪਏ ਖਰਚ ਕੇ ਬਣਾਈਆਂ ਕੋਠੀਆਂ ਵਿੱਚ ਰਹਿੰਦੇ ਲੋਕ ਪਿਆਰ ਤੋਂ ਸੱਖਣੇ ਜਾਪਦੇ ਆ। ਰੁਝੇਵਿਆਂ ਭਰੀ ਜ਼ਿੰਦਗੀ ਤੇ ਵਧਦੀਆਂ ਲੋੜਾਂ ਨੇ ਮਨੁੱਖ ਨੂੰ ਆਪਣੇ ਤੱਕ ਹੀ ਸੀਮਿਤ ਕਰ ਦਿੱਤਾ ਹੈ। ਸਮਾਜ ਅੰਦਰ ਪੈਸੇ ਦੀ ਦੌੜ ਲੱਗੀ ਹੋਈ ਹੈ ਤੇ ਪਰਿਵਾਰ ਦੇ ਕੋਲ ਬੈਠਣ ਲਈ ਕਿਸੇ ਕੋਲ ਸਮਾਂ ਹੀ ਨਹੀਂ।
ਪੁਰਾਣੇ ਸਮੇਂ ਵਿੱਚ ਇੱਕ ਛੱਤ ਹੇਠ ਰਹਿਣ ਵਾਲੇ ਲੋਕਾਂ ਦੇ ਵਿੱਚ ਏਕਤਾ ਸੀ, ਜਿਸ ਦੇ ਕਾਰਨ ਘਰ ਖੁਸ਼ਹਾਲ ਸੀ। ਲੰਮਾ ਸਮਾਂ ਬੀਤਣ ਬਾਅਦ ਅੱਜ ਸਾਡੇ ਪੰਜਾਬੀ ਸੱਭਿਆਚਾਰ ਨੂੰ ਮੁੜ ਸੁਰਜੀਤ ਕੀਤਾ ਜਾ ਰਿਹਾ ਹੈ, ਪਰ ਸਿਰਫ ਪੈਸੇ ਲਈ। ਅੱਜ ਕੱਲ੍ਹ ਵੱਡੀਆਂ ਵੱਡੀਆਂ ਹਵੇਲੀਆਂ ਬਣਾ ਕੇ ਉਹਨਾਂ ਅੰਦਰ ਕੱਚੇ ਘਰਾਂ ਦੇ ਵਿੱਚ ਦੁੱਧ ਰਿੜਕਦੀਆਂ ਔਰਤਾਂ, ਚੱਕੀ ਪੀਂਹਦੀਆਂ ਤੇ ਖੂਹ ਦੇ ਵਿੱਚੋਂ ਪਾਣੀ ਕੱਢਦੀਆਂ ਟਿੰਡਾਂ ਬਣਾਈਆਂ ਜਾਂਦੀਆਂ ਨੇ। ਤੇ ਅਫਸੋਸ ਕਿ ਅਸੀਂ ਇਹ ਚੀਜ਼ਾਂ ਹੁਣ ਟਿਕਟ ਖਰੀਦ ਕੇ ਦੇਖਣ ਜਾਂਦੇ ਹਾਂ, ਕਿਉਂਕਿ ਅੱਜ ਇਹ ਪੰਜਾਬ ਦਿਖਾਈ ਨਹੀਂ ਦਿੰਦਾ। ਪੰਜਾਬ ਦੀ ਇਹ ਤਸਵੀਰ ਕਿਤੇ ਵੀ ਦਿਖਾਈ ਨਹੀਂ ਦਿੰਦੀ, ਸਿਰਫ ਮਿਊਜ਼ੀਅਮ ਜਾਂ ਇਸ ਤਰ੍ਹਾਂ ਦੀਆਂ ਹਵੇਲੀਆਂ ਦੇ ਵਿੱਚ ਹੀ ਰਹਿ ਗਈ ਹੈ। ਕਿਸੇ ਸਮੇਂ ਇਹ ਪੰਜਾਬ ਦਾ ਖੂਬਸੂਰਤ ਸੱਭਿਆਚਾਰ ਸੀ। ਕੱਚੇ ਘਰਾਂ ਵਿੱਚ ਰਹਿਣ ਵਾਲੀਆਂ ਔਰਤਾਂ ਘਰ ਨੂੰ ਬੜੀ ਖੂਬਸੂਰਤੀ ਦੇ ਨਾਲ ਸਜਾਉਂਦੀਆਂ ਸਨ, ਮਿੱਟੀ ਦਾ ਪੋਚਾ ਮਾਰਦੀਆਂ ਸੀ। ਘਰ ਦੀ ਸੁੰਦਰਤਾ ਨੂੰ ਵਧਾਉਣ ਦੇ ਲਈ ਕੰਧਾਂ ਨੂੰ ਚੀਕਣੀ ਮਿੱਟੀ ਨਾਲ ਲਿਪ ਕੇ ਰੰਗਾਂ ਨਾਲ ਚਿੱਤਰਾਂ ਦੀ ਕਲਾਕਾਰੀ ਕੀਤੀ ਜਾਂਦੀ ਸੀ। ਕੰਧੋਲੀਆਂ ਤੇ ਮੋਰ ਤੋਤੇ ਬਣਾਉਂਦੀਆਂ ਸੀ ਤੇ ਇਸ ਤਰ੍ਹਾਂ ਉਹਨਾਂ ਦੀ ਕਲਾ ਵੀ ਸਾਹਮਣੇ ਆਉਂਦੀ ਸੀ। ਪਤਾ ਲੱਗਦਾ ਸੀ ਕਿ ਔਰਤ ਕਿੰਨੀ ਸਚਿਆਰੀ ਹੈ। ਪਰ ਅੱਜ ਸਭ ਕੁਝ ਬਣਾਉਟੀ ਜਿਹਾ ਹੋ ਗਿਆ। ਅੱਜ ਦੀਆਂ ਲੱਖਾਂ ਕਰੋੜਾਂ ਨਾਲ ਬਣੀਆਂ ਕੋਠੀਆਂ ਦੇ ਵਿੱਚ ਨਾ ਤਾਂ ਉਹ ਪਿਆਰ ਹੈ ਤੇ ਨਾ ਹੀ ਸਕੂਨ ਹੈ ਜੋ ਕੱਚੇ ਘਰਾਂ ਦੇ ਵਿੱਚ ਹੁੰਦਾ ਸੀ। ਕੱਚੇ ਘਰਾਂ ਦੇ ਕੋਨੇ-ਕੋਨੇ ਦੇ ਵਿੱਚ ਪਿਆਰ ਸਮੋਇਆ ਪਿਆਰ ਸਮੋਇਆ ਹੁੰਦਾ ਸੀ, ਜਿੱਥੇ ਲੋਕ ਮਿਲ ਜੁਲ ਕੇ ਰਹਿੰਦੇ ਸੀ ਤੇ ਉਹਨਾਂ ਦੇ ਵਿੱਚ ਪਿਆਰ ਸੀ।